ਅਮਰੀਕਾ ਦੇ ਰਾਸ਼ਟਰਪਤੀ ਮਿਸਟਰ ਡੋਨਲਡ ਟਰੰਪ ਦੀ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਬਹੁਤ ਵੱਡੀ ਫੀਸ ਲਗਾਈ ਗਈ H one B ਤੇ, ਪਰ ਉਹ ਲਗਾਈ ਕਿਉਂ ਗਈ ਹੈ? U S C I S ਨੇ ਦੱਸਿਆ ਇਹ ਹੈ, ਉਹ ਕਹਿੰਦੇ ਕਿ H one B ਵੀਜ਼ੇ ਦਾ ਮਿਸਯੂਜ਼ ਕੀਤਾ ਗਿਆ ਕੰਪਨੀਆਂ ਦੇ ਵੱਲੋਂ ਤੇ ਨਾਲ ਆਉਣ ਵਾਲੇ ਇੰਡੀਵਿਜੂਅਲਸ ਦੇ ਵੱਲੋਂ। ਹੁਣ ਇਹ ਕੰਪਨੀਆਂ ਕਿਹੜੀਆਂ ਸੀ? ਸਭ ਤੋਂ ਜ਼ਿਆਦਾ ਵੀਜ਼ੇ ਕਿਹੜੀ ਕੰਪਨੀ ਨੂੰ ਲੱਗੇ ਆ? ਉਹਦੇ ਵਿੱਚ ਚਾਰ ਭਾਰਤੀ ਕੰਪਨੀਆਂ ਨੇ। ਪਹਿਲੀ ਕੰਪਨੀ ਹੈ ਜੀ T C S, Tata Consultancy Services, ਜਿਨ੍ਹਾਂ ਨੇ ਅਠਾਨਵੇਂ ਹਜ਼ਾਰ ਦੋ ਸੌ ਸੱਠ ਵੀਜ਼ੇ ਅਪਲਾਈ ਕੀਤੇ, ਐਨੇ ਮਿਲੇ ਉਹਨਾਂ ਨੂੰ। ਦੂਸਰੇ ਨੰਬਰ ਤੇ ਭਾਰਤੀ ਕੰਪਨੀ ਹੈ ਜੀ ਕੋਗਨੀਜ਼ੈਂਟ, ਜਿਹੜੀ ਭਾਰਤ 'ਚ ਖੁੱਲੀ, ਅੱਜ ਕੱਲ੍ਹ ਯੂ ਐਸ ਦੇ ਵਿੱਚ ਹੈ। ਬਾਨਵੇਂ ਹਜ਼ਾਰ ਚਾਰ ਸੌ ਪੈਂਤੀ ਲੋਕ ਉਹਨਾਂ ਨੇ ਬੁਲਾਏ। ਤੀਸਰੇ ਨੰਬਰ ਤੇ ਹੈ ਜੀ ਇਨਫੋਸਿਸ, ਇਹ ਬੰਗਲੌਰ ਦੀ ਕੰਪਨੀ ਹੈ ਤੇ ਚੌਥੇ ਨੰਬਰ ਤੇ ਵਿਪਰੋ, ਇਹ ਵੀ ਬੈਂਗਲੁਰੂ ਦੀ ਕੰਪਨੀ ਹੈ। ਇਹਨਾਂ ਨੇ ਸਤਾਸੀ ਹਜ਼ਾਰ ਤੇ ਸਤੱਤਰ ਹਜ਼ਾਰ ਲੋਕ H one B ਤੇ ਭਾਰਤ ਤੋਂ ਅਮਰੀਕਾ ਦੇ ਵਿੱਚ ਲੈ ਕੇ ਆਂਦੇ। ਹੁਣ ਦੋ ਹਜ਼ਾਰ ਪੰਦਰਾਂ ਤੋਂ ਦੋ ਹਜ਼ਾਰ ਪੱਚੀ ਤੱਕ ਚਾਰ ਇਹੀ ਕੰਪਨੀ ਸੀ ਜਿਨ੍ਹਾਂ ਦੇ ਸਭ ਤੋਂ ਜ਼ਿਆਦਾ ਵੀਜ਼ੇ ਲੱਗੇ। ਉਸ ਤੋਂ ਬਾਅਦ ਮਾਈਕਰੋਸਾਫਟ, ਗੂਗਲ, ਬਾਕੀ ਸਾਰਿਆਂ ਨੇ H one B ਜਿਹੜੇ ਨੇ ਉਹ ਥੋੜੇ ਜਿਹੇ ਵਧਾਏ ਨੇਗੇ। ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਬੇਸ਼ੱਕ ਇਹਨਾਂ ਨਾਲੋਂ, T C S ਦੇ ਨਾਲੋਂ ਜ਼ਿਆਦਾ Amazon ਨੇ ਵੀਜ਼ੇ ਅਪਲਾਈ ਕੀਤੇ ਨੇ, ਬਟ ਸਨ ਦੋ ਹਜ਼ਾਰ ਚੌਵੀ ਦੇ ਵਿੱਚ ਕੁਝ ਘਟਨਾਵਾਂ ਵਾਪਰੀਆਂ। ਪਹਿਲਾਂ ਤਾਂ ਇੱਕ ਵਿਅਕਤੀ ਨੇ T C S ਦੇ ਉੱਪਰ ਸੂ ਕੀਤਾ ਕਿ T C S ਨੇ ਮੈਨੂੰ ਇਸ ਕਰਕੇ ਜੌਬ ਤੋਂ ਕੱਢਿਆ ਕਿਉਂਕਿ ਉਹਨਾਂ ਨੇ H one B ਦੇ ਉੱਪਰ ਵੱਡੀ ਗਿਣਤੀ ਦੇ ਵਿੱਚ ਭਾਰਤ ਤੋਂ ਸਸਤੇ ਕਾਮੇ ਲੈ ਕੇ ਆਏ ਨੇ। ਉਹ ਬੰਦਾ ਸੀ ਜੀ ਰੈਂਡੀ ਡੇਰੋਰਨ। ਰੈਂਡੀ ਦੇ ਇਸ ਸੂ ਕਰਨ ਦੇ ਨਾਲ ਸਾਰੇ ਜਿਹੜੇ ਅ, ਫਲੋਰੀਡਾ ਦੇ ਵਿੱਚ ਇਹ ਸੂ ਹੋਇਆ ਸੀ, ਡਿਸਟ੍ਰਿਕਟ ਕੋਰਟ ਆਫ ਫਲੋਰੀਡਾ ਵਿੱਚ। ਉਸ ਤੋਂ ਬਾਅਦ ਇਸ ਕੇਸ ਨੂੰ ਟ੍ਰਾਂਸਫਰ ਕੀਤਾ ਗਿਆ ਸੀਗਾ ਨਿਊਯਾਰਕ ਦੇ ਵਿੱਚ ਤੇ ਉਸ ਵੇਲੇ ਇਸ ਕੇਸ ਨੇ ਸਨਸਨੀ ਫੈਲਾਤੀ ਸੀ ਵੀ ਕੰਪਨੀਆਂ ਇਹ ਕਰ ਰਹੀਆਂ ਨੇ। ਉਸ ਤੋਂ ਬਾਅਦ ਫਿਰ ਅ, ਜਿਹੜਾ ਆਪਣਾ ਈਲੋਨ ਮਸਕ ਦੇ ਟੈਸਲਾ ਦੇ ਉੱਪਰ ਵੀ ਇਹ ਅ, ਗੱਲਬਾਤ ਉੱਠੀ ਕਿ ਉਹਨਾਂ ਨੇ ਛੇ ਹਜ਼ਾਰ EMPLOYEE fire ਕੀਤੇ ਨੇ ਤੇ ਤੇਰਾਂ ਸੌ ਪਚਵੰਜਾ ਬੰਦੇ H one B ਤੇ ਉਹ ਲੈ ਆਏ ਨੇ। ਹੁਣ ਜਿਹੜਾ ਵਿਅਕਤੀ ਯੂ ਐਸ ਦੇ ਵਿੱਚ ਹਾਇਰ ਕੀਤਾ ਜਾਂਦਾ ਹੈ, ਜੇ ਉਹਨੂੰ ਇੱਕ ਲੱਖ ਡਾਲਰ ਦਿੱਤਾ ਜਾਂਦਾ, ਜਿਹੜਾ H one B ਤੇ ਹੈ ਉਹਨੂੰ ਸੱਠ ਹਜ਼ਾਰ ਦਿੱਤਾ ਜਾਂਦਾ ਹੈ। ਸੋ ਕੰਪਨੀਆਂ ਪੈਸੇ ਬਚਾਉਂਦੀਆਂ ਸੀ, ਉਹ ਦੋ ਹਜ਼ਾਰ ਤੋਂ ਪੰਜ ਹਜ਼ਾਰ ਕੰਪਨੀ ਜਿਹੜੀ ਹੈ ਫੀਸ ਦੇ ਹਿਸਾਬ ਨਾਲ ਭਰ ਦਿੰਦੀ ਸੀ according to the size of the company. ਉਹ ਭਰ ਕੇ ਤੇ ਸਸਤੇ ਕਾਮੇ ਉਹਨਾਂ ਨੂੰ ਮਿਲ ਜਾਂਦੇ ਸੀ। ਹੁਣ ਮਿਸਟਰ ਡੋਨਲਡ ਟਰੰਪ ਦੀ ਐਡਮਿਨਿਸਟ੍ਰੇਸ਼ਨ ਨੇ ਇੱਕ ਲੱਖ ਡਾਲਰ ਦਾ ਜਿਹੜਾ ਉਹ ਫੀਸ ਲਗਾਈ ਹੈ, ਜੇ ਇੱਕ ਲੱਖ ਡਾਲਰ ਨੂੰ ਉਹ ਤਿੰਨ ਹਿੱਸਿਆਂ 'ਚ ਡਿਵਾਈਡ ਕਰ ਲਈਏ, ਤੇਤੀ ਹਜ਼ਾਰ ਡਾਲਰ ਸਾਲ ਦਾ ਬਣਿਆ, ਠੀਕ ਹੈ। ਸੱਠ ਹਜ਼ਾਰ ਦੇ ਉੱਪਰ ਬੰਦਾ ਹਾਇਰ ਕੀਤਾ ਗਿਆ, ਤੇਤੀ ਹਜ਼ਾਰ ਉਹਦੇ ਉੱਪਰ ਜੇ ਫੀਸ ਲੱਗ ਗਈ ਤਾਂ ਗੱਲ ਉੱਥੇ ਜੇ ਜਾ ਪਈ ਵੀ ਇੱਕ ਲੱਖ ਡਾਲਰ ਹੀ H one B ਵਾਲੇ ਨੂੰ ਵੀ ਤੇ ਯੂ ਐਸ ਜੇ ਸਿਟੀਜ਼ਨ ਹੈ ਕੋਈ, ਇੱਥੋਂ ਦਾ ਗ੍ਰੈਜੂਏਟ ਹੈ, ਉਹਨੂੰ ਵੀ ਉਨਾ ਹੀ ਦੇਣਾ ਪੈਣਾ ਹੈ। ਸੋ ਇਸ ਕਰਕੇ ਹੁਣ ਕੰਪਨੀਆਂ ਨੂੰ ਸੋਚਣਾ ਪਏਗਾ ਵੀ ਅਸੀਂ ਯੂਐਸ ਤੋਂ ਲੋਕ ਹਾਇਰ ਕਰੀਏ ਜਾਂ ਫਿਰ ਅਸੀਂ ਬਾਹਰੋਂ ਲੋਕ ਮੰਗਵਾਈਏ। ਪਹਿਲੀ ਗੱਲ ਤਾਂ U S C I S ਦਾ ਕਹਿਣਾ ਹੈਗਾ ਕਿ ਇਹ ਚਾਰ ਕੰਪਨੀਆਂ ਨੇ ਇਸ ਯੂਜ਼ ਵੀਜ਼ੇ ਨੂੰ ਮਿਸਯੂਜ਼ ਕੀਤਾ ਹੈ। ਬਹੁਤ ਸਾਰੇ ਲੋਕ ਬਿਨਾਂ ਗੱਲ ਤੋਂ ਉਸ ਵਕਤ ਇੱਥੇ ਬੁਲਾਏ ਗਏ ਯੂਐਸ ਦੇ ਵਿੱਚ, ਜਦੋਂ ਕਿ ਯੂਐਸ ਦੇ ਕਾਮਿਆਂ ਨੂੰ ਕੰਮ ਦਿੱਤਾ ਜਾ ਸਕਦਾ ਸੀ। ਖੈਰ, ਹੁਣ ਜਿਹੜਾ H one B ਹੈ, ਉਹ ਇੱਕ ਲਾਟਰੀ ਸਿਸਟਮ ਹੈ। ਹੁਣ ਜੇ ਆਪਾਂ ਗੱਲ ਕਰੀਏ, ਦੋ ਹਜ਼ਾਰ ਪੱਚੀ ਦੀ ਲਾਟਰੀ ਤਾਂ ਨਿਕਲ ਚੁੱਕੀ ਹੈ, ਉਹ ਸਾਰੇ ਲੋਕ ਤਾਂ ਆਉਣਗੇ। ਦੋ ਹਜ਼ਾਰ ਛੱਬੀ ਦੀ ਲਾਟਰੀ ਜਿਹੜੀ ਹੈ ਫਰਵਰੀ ਦੇ ਵਿੱਚ ਨਿਕਲੇਗੀ। ਉਸ ਲਾਟਰੀ ਸਿਸਟਮ ਦੇ ਵਿੱਚ ਜਿੰਨੇ ਲੋਕ ਬੁਲਾਉਣੇ ਨੇ, ਕੰਪਨੀਆਂ ਨੂੰ ਲੱਖ ਡਾਲਰ ਪਰ ਪਰਸਨ ਉਹ ਦੇਣਾ ਪੈਣਾ। ਇਹਦੇ ਵਿੱਚ ਹੁਣ ਕਿਸੇ ਵੀ ਜਿਹੜਾ ਵਿਅਕਤੀ ਆਲਰੇਡੀ ਅਮਰੀਕਾ ਦੇ ਵਿੱਚ ਹੈ, ਉਹ ਉਹਨਾਂ ਦੀ ਰੀਨਿਊਅਲ ਹੋਣੀ ਹੈ ਜਾਂ ਫਿਰ ਉਹ ਕਰੰਟ ਵੀਜ਼ੇ ਦੇ ਉੱਪਰ ਹੈ, ਉਹਨਾਂ ਲਈ ਕੋਈ ਫੀਸ ਨਹੀਂ ਹੈ। ਉਹ ਆਰਾਮ ਨਾਲ ਅਮਰੀਕਾ ਤੋਂ ਬਾਹਰ ਜਾ ਸਕਦੇ ਨੇ, ਆ ਸਕਦੇ ਨੇ। ਵੈਸੇ ਕੰਪਨੀਆਂ ਇੱਕ ਵਾਰੀ ਡਰ ਗਈਆਂ ਸੀ, ਉਹਨਾਂ ਨੇ ਚਿੱਠੀਆਂ ਭੇਜੀਆਂ, ਈਮੇਲਸ ਭੇਜੀਆਂ ਕਿ ਭਾਈ ਅਮਰੀਕਾ ਜਲਦੀ ਵਾਪਸ ਆ ਜਾਓ, ਲੇਕਿਨ ਇਹੋ ਜਿਹਾ ਕੁਝ ਨਹੀਂ ਹੈ ਜੀ। ਆਰਾਮ ਦੇ ਨਾਲ ਲੋਕ ਜਾ ਆ ਸਕਦੇ ਨੇ। ਨਵੇਂ ਵੀਜ਼ੇ ਜਿਹੜੇ ਲੱਗਣਗੇ, ਉਹਨਾਂ ਤੇ ਇਹ ਇੱਕ ਲੱਖ ਡਾਲਰ ਜਿਹੜਾ ਲੱਗੇਗਾ। ਔਰ ਹੁਣ ਦੱਸਿਆ ਇਹ ਵੀ ਜਾ ਰਿਹਾ, ਕਹਿੰਦੇ ਹੋ ਸਕਦਾ ਵੀ ਇਹ ਗੇਮ ਫਲਿੱਪ ਹੋ ਜਾਏ। ਹੋ ਸਕਦਾ ਹੈ ਅਮਰੀਕਨ ਵਰਕਰਸ ਨੂੰ ਕੰਮ ਮਿਲਣ ਦੀ ਬਜਾਏ ਇਹ ਕੰਪਨੀਆਂ ਜਿਹੜੀਆਂ ਨੇ ਉਹ ਚਾਈਨਾ ਤੇ ਇੰਡੀਆ ਦੇ ਵਿੱਚ ਚਲੀਆਂ ਜਾਣ। ਉੱਥੇ ਕੰਮ ਸਸਤੇ ਨੇ, ਉੱਥੋਂ ਕੰਮ ਹੋਏਗਾ, ਉਸ ਤੋਂ ਬਾਅਦ ਇੱਥੇ ਆਏਗਾ। ਲੇਕਿਨ ਫਿਰ ਉਹਦੇ ਵਿੱਚ ਵੀ ਗੱਲ ਇਹ ਹੈ, ਜੇ ਟੈਸਲਾ ਇੰਡੀਆ ਦੇ ਵਿੱਚ ਪਲਾਂਟ ਲਗਾ ਦੇਗੀ ਤਾਂ ਮਿਸਟਰ ਡੋਨਲਡ ਟਰੰਪ ਦੀ ਐਡਮਿਨਿਸਟ੍ਰੇਸ਼ਨ ਦੇ ਹਿਸਾਬ ਦੇ ਨਾਲ ਜਿਹੜਾ ਵੀ ਕੋਈ ਪਾਰਟ ਬਾਹਰ ਬਣੇਗਾ, ਉਹਦੇ ਤੇ ਟੈਰਿਫ ਬਹੁਤ ਜ਼ਿਆਦਾ ਹੈ। ਸੋ ਹੋ ਸਕਦਾ ਹੈ ਕਿ ਇਹ ਕੰਮ ਕਰੇ, ਲੇਕਿਨ ਆਉਣ ਵਾਲਾ ਸਮਾਂ ਬੇਸਿਕਲੀ ਸੰਨ ਦੋ ਹਜ਼ਾਰ ਛੱਬੀ ਦੱਸੇਗਾ ਕਿ H one B ਦਾ ਇਹ ਜਿਹੜੀ ਵੱਡੀ ਫੀਸ ਹੈ, ਇਹ ਕੰਮ ਕਰ ਰਹੀ ਹੈ ਕਿ ਨਹੀਂ ਕਰ ਰਹੀ।